ਦਾ ਵਲੌਗ ਆਪਾਂ ਬਣਾਉਣ ਜਾ ਰਹੇ ਆਂ ਤੇ ਉਹਨਾਂ ਦੇ ਜਿਹੜੇ ਮੇਨ ਮੁਖੀ ਆ ਆਪਣੇ ਜਥੇਦਾਰ ਬਾਬਾ ਜੋਗਾ ਸਿੰਘ ਜੀ, ਤੇ ਉਹਨਾਂ ਦੇ ਜਿਹੜੇ ਮੇਨ ਮੁਖੀ ਆ ਆਪਣੇ ਜਥੇਦਾਰ ਬਾਬਾ ਜੋਗਾ ਸਿੰਘ ਜੀ, ਬੜਾ ਵਧੀਆ ਇਨਸਾਨ ਹੀ ਆ ਤੇ ਵੇਖਣ ਨੂੰ ਲੱਗਦਾ ਏ। ਇਸ ਕਰਕੇ ਜਿੰਨੀ ਦੇਰ ਤੱਕ ਵੇਖੋ ਨਾ, ਜਾਂਚੋ ਨਾ, ਪਰਖੋ ਨਾ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਚੀਜ਼ ਤੇ ਮੈਂ ਸਿੱਖਦਾ ਵਾਂ। ਸਾਰਿਆਂ ਦੀ ਮੱਤ ਦੇ ਵਿੱਚ ਚੰਗੇ ਗੁਣ ਪਾਓ। ਹਰ ਬਿਸਰਤ ਤੇਰੇ ਗੁਣ ਗਲਿਆ, ਨਾ ਹੋ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ। ਹਟ ਕੇ ਨਾ ਜਾਇਓ, ਪ੍ਰਮਾਤਮਾ ਕਰੇ ਸਾਰਿਆਂ ਦਾ ਭਲਾ ਬਖਸ਼ੇ, ਕਿਉਂਕਿ ਆਪਾਂ ਸੱਪ ਨਹੀਂ ਹੈਗੇ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਰ ਬਰ ਉਤਰੈ। ਪੱਗ ਬੰਨ੍ਹ ਲਓ, ਦਾੜ੍ਹੀ ਰੱਖ ਲਓ, ਗੱਲ ਤੇ ਗੁਣਾਂ ਨੇ ਪੈਣੀ ਇੱਕ ਦਿਨ। ਸਕੂਲ ਵੇਖ ਕੇ ਬੜਾ ਮਨ ਖੁਸ਼ ਹੋਇਆ। ਦਾੜ੍ਹੀ ਮਾਰ।
ਉਪਰਾਲਾ ਕਰਦੇ ਆ ਤਾਂ ਜੋ ਬੱਚੇ ਰਿਸ਼ਟ ਪੁਸ਼ਟ ਰਹਿਣ।
ਫੀਸ ਦੇ ਵਿੱਚ ਬੱਚਿਆਂ ਨੂੰ ਵਧੀਆ ਸਿੱਖਿਆ ਦਿੰਦਾ।
ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਵੱਲੋਂ ਇਹੀ ਬੇਨਤੀ ਕਰਦਾ ਸਾਰੇ।
ਸਕੂਲ ਆ, ਬੱਚਿਆਂ ਨੇ ਬੜਾ ਵਧੀਆ ਸਹਿਯੋਗ ਦਿੱਤਾ ਵਾ। ਛੋਟੇ ਛੋਟੇ ਬੱਚੇ ਆ, ਕੈਂਸਰ, ਸ਼ੂਗਰ, ਕਿੰਨੀਆਂ ਕਿੰਨੀਆਂ ਬਿਮਾਰੀਆਂ, 1-2% ਛੱਡ ਕੇ ਹਰ ਬੱਚੇ ਜਾਂ ਹਰ ਬੰਦੇ ਦੇ ਅੰਦਰ ਸਕੂਨ ਪੈਦਾ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਾਂ ਬਣਾਉਣ ਜਾ ਰਹੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੇਂ ਸਾਡੇ ਗੁਰੂ ਸਾਹਿਬਾਨ, ਉਹਨਾਂ ਦੇ ਨਾਮ ਤੇ Sri Guru Hargobind Public School Jandiala Guru, ਜਿਹਦੇ ਮੇਨ ਪ੍ਰਿੰਸੀਪਲ ਡਾਕਟਰ ਪਲਵਿੰਦਰ ਸਿੰਘ, ਸਾਡਾ ਛੋਟਾ ਵੀਰ, ਸਾਡਾ ਸ਼ਾਗਿਰਦ ਵੀ ਆ, ਤੇ ਉਹਨਾਂ ਦੇ ਜਿਹੜੇ ਮੇਨ ਮੁਖੀ ਆ ਆਪਣੇ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਹਨਾਂ ਨੇ ਦਾਸ ਨੂੰ ਬਣਾਇਆ ਉੱਥੇ ਅੱਜ ਚੀਫ ਗੈਸਟ। ਚਲੋ ਜੇ ਕੋਈ ਮਾਣ ਸਤਿਕਾਰ ਦੇਵੇ, ਜ਼ਰੂਰ ਲੈਣਾ ਚਾਹੀਦਾ ਹਨਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਕੇ ਕਿਆ ਲਾਗੇ ਮੇਰਾ। ਰਕਤ ਬੂੰਦ ਕਾ ਗਾਰਾ, ਬੰਦਾ ਤੇ ਪਾਣੀ ਤੇ ਮਿੱਟੀ ਦਾ ਬਣਿਆ ਵਾ। ਇਸ ਕਰਕੇ ਹਉਮੈ ਦੀਰਘ ਰੋਗ ਹੈ। ਕਦੀ ਵੀ ਵੀਰੋ ਇਸ ਸਰੀਰ ਦਾ ਹੰਕਾਰ ਨਾ ਕਰੋ। ਕਈ ਵਾਰੀ ਆਪਾਂ ਕੀ ਸੋਚਦੇ ਹਾਂ, ਕਈ ਬੰਦਿਆਂ ਨਾਲ ਆਪਾਂ ਵਿਚਰੇ ਨਹੀਂ ਹੁੰਦੇ, ਸਾਂਝਾਂ ਨਹੀਂ ਪਾਈਆਂ ਹੁੰਦੀਆਂ, ਕਦੀ ਬੈਠੇ ਨਹੀਂ ਹੁੰਦੇ। ਆਪਾਂ ਦੂਰੋਂ ਦੂਰੋਂ ਵੇਹਨੇ ਆ ਫੋਟੋਆਂ ਤੇ ਵੀਡੀਓ ਤੇ, ਉਹ ਸਾਨੂੰ ਕਈ ਬੰਦੇ ਜਿਹੜੇ ਨਾ ਵੇਖਣ ਨੂੰ ਬੜੇ ਹੰਕਾਰੀ ਤੇ ਬੜੇ ਭੈੜੇ ਲੱਗਦੇ ਆ, ਪਰ ਜਦੋਂ ਉਹਨਾਂ ਨਾਲ ਆਪਾਂ ਵਿਚਰਦੇ ਆ ਨਾ, ਮੇਰੇ ਨਾਲ ਵੀ ਏਦਾਂ ਹੋਇਆ, ਅਸੀਂ ਕਹਿੰਦੇ ਯਾਰ ਬੜਾ ਵਧੀਆ ਇਨਸਾਨ ਹੀ ਆ ਤੇ ਵੇਖਣ ਨੂੰ ਲੱਗਦਾ ਏ। ਇਸ ਕਰਕੇ ਜਿੰਨੀ ਦੇਰ ਤੱਕ ਵੇਖੋ ਨਾ, ਜਾਂਚੋ ਨਾ, ਪਰਖੋ ਨਾ, ਕੋਈ ਵੀ ਕਿਸੇ ਬਾਰੇ ਕਿੰਤੂ ਪਿੰਤੂ ਨਾ ਕਰੋ, ਭਾਵੇਂ ਮੈਂ ਕਿਉਂ ਨਾ ਹੋਵਾਂ ਹਨਾ। ਜਿੰਨੀ ਦੇਰ ਤੱਕ ਤੁਸੀਂ ਕੰਨਾਂ ਨਾਲ ਸੁਣਨਾ ਨਹੀਂ ਤੇ ਅੱਖਾਂ ਨਾਲ ਵੇਖਣਾ ਨਹੀਂ।
ਬਾਕੀ ਹੁਣ ਇੱਥੇ ਆਪਾਂ ਜੰਡਿਆਲੇ ਜਾ ਰਹੇ ਹਾਂ, ਕਿਉਂਕਿ ਰਾਹ 'ਚ ਗੱਲਾਂ ਬਾਤਾਂ ਵੀ ਕਰਨੀਆਂ, ਅੱਜ ਲਾਈਵ ਵੀ ਹੋਣਾ ਵਾ। ਫਿਰ ਤੁਹਾਨੂੰ ਅੱਗੇ ਸਕੂਲ ਜਾ ਕੇ ਜੋ ਵੀ ਆ, ਸਾਡੇ ਅੱਜ ਤੇ ਉਹ ਕੀ ਕਹਿੰਦੇ ਹੁੰਦੇ ਆ, ਐਡੀਟਰ ਸਾਹਿਬ ਵੀ ਬੜੇ ਤਗੜੇ ਤਗੜੇ ਆ। ਸਾਨੂੰ ਫੋਨ ਚਲਾਉਣ ਵਾਲੇ ਸਾਡਾ ਚੇਲਾ ਜਸਪ੍ਰੀਤ ਸਿੰਘ ਜੀ ਸਹਿਗਲ, ਤੇ ਮੁੜ ਕੇ ਐਡੀਟਰ ਆ ਗਿਆ ਵਿੱਚੋਂ ਰਾਜਨ। ਠੀਕ ਆ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਹਰ ਚੀਜ਼ ਤੇ ਮੈਂ ਸਿੱਖਦਾ ਵਾਂ। ਹੁਣ ਮੈਂ ਨੈਸ਼ਨਲ ਵੀ ਖੇਡ ਕੇ ਆਇਆ ਨਾ, ਮੈਂ ਬੜਾ ਕੁਝ ਸਿੱਖਿਆ। ਬੜੇ ਜਿਹੜੇ ਸੀਨੀਅਰ ਪਲੇਅਰ ਆ, ਬੜੇ ਬੜੇ ਪੁਰਾਣੇ ਮੁੰਡੇ ਖੇਡਦੇ ਸੀ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਸਿੱਖੋ, ਸਿੱਖੀ ਸਿੱਖਿਆ ਗੁਰ ਵਿਚਾਰ, ਸਿੱਖਣ ਦੀ ਕੋਈ ਉਮਰ ਨਹੀਂ ਆ। ਮੈਂ ਆਪਣੇ ਪੁੱਤ ਕੋਲੋਂ ਬੜਾ ਕੁਝ ਸਿੱਖਦਾ, ਇਸ ਕਰਕੇ ਸਦਾ ਹੀ ਸਿੱਖੋ, ਸਦਾ ਹੀ ਸਿੱਖੋ। ਤੇ ਅਸੀਂ ਤੇ ਇਹੋ ਕਹਿੰਦੇ ਆ ਵੀ ਪ੍ਰਮਾਤਮਾ ਹਰ ਇਨਸਾਨ ਦੇ ਅੰਦਰ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਸਾਰਿਆਂ ਦੀ ਮੱਤ ਦੇ ਵਿੱਚ ਚੰਗੇ ਗੁਣ ਪਾਓ। ਹਰ ਬਿਸਰਤ ਤੇਰੇ ਗੁਣ ਗਲਿਆ, ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਇਸ ਕਰਕੇ ਵੀਰੋ, ਬੜੀ ਔਖੀ ਇਹ ਜੂਨ ਮਿਲੀ ਆ, ਇਹਨੂੰ ਜੀ ਕੇ ਜਾਇਓ, ਕੱਟ ਕੇ ਨਾ ਜਾਇਓ। ਪ੍ਰਮਾਤਮਾ ਕਰੇ ਸਾਰਿਆਂ ਦਾ ਭਲਾ ਬਖਸ਼ੇ, ਚੰਗੀ ਮੱਤ ਦਵੇ, ਠੀਕ ਆ। ਤੇ ਕਿਸੇ ਨੂੰ ਵੀ ਕਿਸੇ ਦੇ ਪਿੱਛੇ ਚੰਗੀਆਂ ਜਿਹੜੀਆਂ ਗੱਲਾਂ ਉਹ ਪਿੱਛੇ ਲੱਗਣ, ਜਿਹੜਾ ਕੋਈ ਕਿਸੇ ਨੂੰ ਕੋਈ ਮਾੜੀਆਂ ਗੱਲਾਂ ਦੱਸਦਾ, ਕਿਸੇ ਪ੍ਰਤੀ ਚੁੱਕਣਾ ਦਿੰਦਾ ਵਾ, ਉਹ ਵੀਰ ਉਹਦੀਆਂ ਚੁੱਕਣਾਂ ਵਿੱਚ ਨਾ ਆਵੇ। ਆਪਣੇ ਦਿਮਾਗ ਤੋਂ ਵੀ ਕੰਮ ਲਿਆ ਕਰੋ, ਕਿਉਂਕਿ ਆਪਾਂ ਸੱਪ ਨਹੀਂ ਹੈਗੇ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਰ ਬਰ ਉਤਰੈ। ਸੱਪ ਬੱਚੇ ਆਪਣੇ ਆਪ ਖਾ ਜਾਂਦਾ। ਆਪਾਂ ਇਨਸਾਨ ਆ, ਆਪਣੇ ਦਿਮਾਗ ਤੋਂ ਕੰਮ ਲਿਆ ਕਰੀਏ। ਇਸ ਕਰਕੇ ਮੈਂ ਤੇ ਇਹੋ ਕਹੂੰਗਾ, ਪ੍ਰਮਾਤਮਾ ਕਰੇ ਸਾਰਿਆਂ ਨੂੰ ਚੰਗਾ ਜੀਵਨ ਬਖਸ਼ੇ ਤੇ ਮੱਤ ਦੇ ਵਿੱਚ ਚੰਗੇ ਗੁਣ ਪਾਵੇ। ਬਾਕੀ ਆਪਾਂ ਤੁਹਾਨੂੰ ਸਕੂਲ ਵਿੱਚ ਜਾ ਕੇ ਅਗਲੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦਾ।
ਪਾਪਾ ਜੀ, ਪੱਗ ਬੰਨ੍ਹ ਲਓ, ਦਾੜ੍ਹੀ ਰੱਖ ਲਓ, ਗੱਲ ਤੇ ਗੁਣਾਂ ਦੇ ਪੈਣੀ ਇੱਕ ਦਿਨ। ਗੁਣਾਂ ਦਾ ਮੁੱਲ ਹੈਗਾ ਜੀ।
ਗੁਣਾਂ ਦਾ ਮੁੱਲ।
ਉਹ ਇੱਕ ਰੂਪ ਹੀ ਆ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਜਾ ਤਾ ਵੀ ਆਹ ਖਾਲਸਾ ਹੋਏਗਾ, ਇਹ ਪਿਓਰ ਹੋਏਗਾ ਤੇ ਇਹਦੇ ਕੋਲ ਚੰਗੇ ਗੁਣ ਲੈਣੇ, ਇਹਦੇ ਵਿਚਾਰ ਕਰਨੇ ਜੀ। ਉਹ ਔਕਾਤ ਜੋਗੇ ਜੇ ਆਪਾਂ ਹੈਗੇ ਨਹੀਂ ਆ, ਕਿਉਂਕਿ ਬੜੀ ਮਹਿੰਗੀ ਦਾਤ ਹੀ ਉਹ।
ਗੱਲ ਤੇ
ਤਾਂ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਵਾਂ ਕਿ ਗੇਮ ਕੋਈ ਵੀ ਆ, ਸਪੋਰਟਸ ਜ਼ਰੂਰ ਕਰੋ। ਆ ਛੋਟੇ ਬੱਚੇ ਵਾਲਾ ਮੈਂ ਕੈਮਰਾਮੈਨ ਕਹਾਂ ਕੈਮਰਾ ਮਾਰ, ਵੇਖੋ ਸਾਡਾ ਆਉਣ ਵਾਲਾ ਕੱਲ੍ਹ ਆ। ਤੇ ਬਾਕੀ ਸਾਡੇ ਡਾਕਟਰ ਸਾਹਿਬ, ਪ੍ਰਿੰਸੀਪਲ ਸਾਹਿਬ ਸਰਦਾਰ ਕੁਲਵਿੰਦਰ ਸਿੰਘ, ਸਕੂਲ ਵੇਖ ਕੇ ਬੜਾ ਮਨ ਖੁਸ਼ ਹੋਇਆ। ਬਹੁਤ ਵਧੀਆ ਐਨਵਾਇਰਮੈਂਟ ਮਿਲਿਆ ਇੱਥੇ ਆ ਕੇ, ਮਤਲਬ ਕਿ ਬਹੁਤ ਸੋਹਣਾ ਇੱਕ 700 ਬੱਚੇ ਨੂੰ ਹੈਂਡਲ ਕਰਨਾ, ਵਧੀਆ ਸਟਾਫ, ਵੈਲ ਕੁਆਲੀਫਾਈਡ। ਤੇ ਬਾਕੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਵੀ ਬਾਬਾ ਗੱਜਣ ਸਿੰਘ ਜੀ ਦਾ ਇੱਕੋ ਹੀ ਮਤਲਬ ਕਿ ਉਹਨਾਂ ਦਾ ਸੋਚ ਹੀ ਵੀ ਵੇਖੋ ਕਿੰਨਾ ਬੱਚਾ ਆਪਣਾ ਬਾਹਰ ਜਾ ਰਿਹਾ, ਤੇ ਉਹ ਕਹਿੰਦੇ ਵੀ ਇੰਨੀ ਕੁ ਘੱਟ ਫੀਸ CBS ਦੇ ਵਿੱਚ ਆਪਾਂ ਰੱਖਣੀ ਆ ਵੀ ਬੱਚੇ ਜਿਹੜੇ ਬਾਹਰੋਂ ਇੱਥੇ ਪੜ੍ਹਨ ਆਇਆ ਕਰਨ। ਇਹ ਗੱਲ ਸੁਣ ਕੇ ਇੰਨਾ ਮਨ ਖੁਸ਼ ਆ। ਬਾਕੀ ਮਹਾਂਪੁਰਸ਼ ਆ ਰਹੇ ਆ ਤੇ ਬਾਕੀ ਤੁਹਾਨੂੰ ਅਗਲਾ ਆਪਾਂ ਅਪਡੇਟ। ਥੱਕਣਾ ਨਹੀਂ, ਥੱਕਣਾ ਨਹੀਂ, ਝੱਕਣਾ ਨਹੀਂ ਤੇ ਪੱਕਣਾ ਨਹੀਂ, ਖਿੱਚ ਕੇ ਰੱਖਣਾ ਕੰਮ। ਬਸ ਆਪਣੇ ਵੱਲੋਂ ਬੈਸਟ ਕਰਨਾ ਆਪਾਂ, ਬੈਸਟ ਸਾਰਿਆਂ ਨੇ।
ਠੀਕ ਆ ਬਾਈ। ਗਾਲਾਂ ਕੱਢਦਾ ਉਹ ਵੀ ਵੱਡੀ ਗੇਮ ਆ ਗਈ ਅੱਜ।
ਹਾਂ, ਸਾਰਿਆਂ ਨੇ ਬੈਸਟ ਕਰਨਾ, ਵਧੀਆ ਸੀਰੀਅਸ ਹੋ ਗਏ, ਫੋਕਸ ਹੋ ਗਏ, ਠੀਕ ਆ।
ਹਟਣਾ ਘਰੇ ਵੇਖੀ ਮੈਂ। ਚਲੋ ਜੀ, ਚਲੋ ਡਿਫੈਂਡ ਕਰਾਓ।
ਤਾੜੀ ਮਾਰ ਦਿਓ।
जीतूंगा मैं, ये खुद से वादा करो, जितना सोचते हो कोशिश उससे ज्यादा करो। तकदीर भी रूठे पर हिम्मत ना टूटे, मजबूत इतना अपना इरादा करो, मजबूत इतना अपना इरादा करो। हरिया बेटा, clap for him, clap for them बेटा, cheer up.
ਇਹ ਹੁਣ ਜੰਪ ਦੇ ਦੇ ਕੇ ਨਾ ਉਹ ਸਾਹਮਣੇ ਲਾਈਨ ਤੇ ਕੈਮਰਾਮੈਨ ਨੂੰ ਕਹਾਂਗਾ, ਕੈਮਰਾਮੈਨ ਉਹ ਲਾਈਨ ਤੇ ਜਾਣਾ ਵਾ ਜੰਪ ਕਰਕੇ। ਫੋਰਥ ਕਲਾਸ ਦੇ ਬੱਚਿਆਂ ਨੇ ਬੈਸਟ ਕਰਨਾ, ਪੂਰਾ ਜ਼ੋਰ ਲਾ ਦੇਣਾ, ਠੀਕ ਆ? ਹਾਂ, ਸ਼ਾਬਾਸ਼ ਸ਼ਾਬਾਸ਼।
थोड़ा शोर सा होना चाहिए और तालियों सीटियों का हल्ला थोड़ा जोर से होना चाहिए। Clapping for them student.
ਰੈਡੀ ਜੋ।
जीत के लिए जुनून चाहिए, आत्मविश्वास रगों में खूब चाहिए, जे आसमान भी आएगा जमी पर।
ਚੌਥਾ ਇਵੈਂਟ ਹੋ ਰਿਹਾ ਫਰੌਗ ਜੰਪਿੰਗ। ਤੁਹਾਨੂੰ 1 ਮਿੰਟ ਸਾਰਾ ਡਾਕਟਰ ਸਾਹਿਬ ਥੋੜਾ ਬੜਾ ਬੋਲਣਗੇ, ਕੋਈ ਨਾ ਕੋਈ ਆਪਣੇ ਵਿਚਾਰ ਦਿਓ ਡਾਕਟਰ ਸਾਹਿਬ।
ਦੇਖੋ, ਇਹ ਬੱਚਿਆਂ ਵਾਸਤੇ ਅਸੀਂ ਹਰ ਸਾਲ ਉਪਰਾਲਾ ਕਰਦੇ ਹਾਂ ਤਾਂ ਜੋ ਬੱਚੇ ਰਿਸ਼ਟ ਪੁਸ਼ਟ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਸੋ ਇਹੋ ਹੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਿਹਨਤ ਕਰੋ, ਸਰੀਰ ਚੰਗਾ, ਚੰਗੀ ਖੁਰਾਕ ਖਾਓ, ਆਪਣੇ ਦੇਸ਼ ਦਾ ਤੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰੋ। ਦੇਖੋ ਜੰਪਾਂ ਲਾ ਰਹੇ ਆ, ਗੋਡੇ ਕਾਇਮ ਇਹਨਾਂ ਦੇ। Sardar Tejveer Singh Rana, international player, electronic media and print media ਸਾਰਿਆਂ ਦਾ ਸਕੂਲ ਪਹੁੰਚਣ ਤੇ ਹਾਰਦਿਕ ਜੀ ਆਇਆਂ ਜੀ।
ਸੋ ਮੈਂ ਸਭ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਇਹ ਪ੍ਰੋਗਰਾਮ ਸਾਲ 'ਚ ਦੋ ਵਾਰੀ ਕਰਦੇ ਹਾਂ। ਇੱਕ ਵਾਰੀ ਛੋਟੇ ਬੱਚਿਆਂ ਦੀ ਐਥਲੈਟਿਕ ਮੀਟ ਕਰਦੇ ਹਾਂ, ਇੱਕ ਵਾਰੀ ਵੱਡੇ ਬੱਚਿਆਂ ਦੀ ਕਰਦੇ ਹਾਂ, ਜਿਹਦਾ ਇੱਕੋ ਇੱਕ ਮਨੋਰਥ ਹੈ ਕਿ ਬੱਚਿਆਂ ਨੂੰ ਰਿਸ਼ਟ ਪੁਸ਼ਟ ਕਿਸ ਤਰ੍ਹਾਂ ਰੱਖਣਾ।
ਸਕੂਲ ਮੈਂ ਆਉਂਦਿਆਂ ਡਾਕਟਰ ਸਾਹਿਬ ਨੂੰ ਕਿਹਾ ਵੀ ਇੰਨਾ ਵਧੀਆ ਬਾਬਾ ਜੀ ਨੇ ਐਨਵਾਇਰਮੈਂਟ, ਤੇ ਇਹਨਾਂ ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸੀ ਵੀ ਇੱਕ ਤੇ ਸਕੂਲ ਆਪਣਾ CBSE ਆ, ਦੂਜਾ ਸਾਡੇ ਮਹਾਂਪੁਰਸ਼ ਬਾਬਾ ਗੱਜਣ ਸਿੰਘ ਦਾ ਇੱਕੋ ਸੁਪਨਾ ਸੀ ਵੀ ਘੱਟ ਫੀਸ ਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਇੱਕ ਇਹੋ ਹੀ ਸਕੂਲ ਆ ਕਿ ਜਿਹੜਾ ਘੱਟ ਫੀਸ ਦੇ ਵਿੱਚ ਬੱਚਿਆਂ ਨੂੰ ਵਧੀਆ ਸਿੱਖਿਆ ਦਿੰਦਾ। ਤੇ ਬਾਬਾ ਜੀ ਨੇ ਇੱਕ ਬੜਾ ਵੱਡਾ ਬਚਨ ਛੱਡਿਆ ਸੀ ਕਿ ਡਾਕਟਰ ਸਾਹਿਬ, ਸਾਡੀ ਕੋਸ਼ਿਸ਼ ਇਹੋ ਹੈਗੀ ਆ ਵੀ ਆਲ ਇੰਡੀਆ ਦੇ ਵਿੱਚ ਜਿੰਨੇ ਬੱਚੇ ਬਾਹਰ ਜਾਂਦੇ ਆ ਨਾ, ਇੱਕ ਇਹੋ ਜਿਹੀ ਉਪਲਬਧੀ ਸਕੂਲ ਲੈ ਕੇ ਆਵਾਂਗੇ ਵੀ ਬਾਹਰੋਂ ਬੱਚੇ ਜਿਹੜੇ ਆ ਸਾਡੇ ਸਕੂਲ ਪੜ੍ਹਨ ਆਇਆ ਕਰਨਗੇ। ਮੈਂ ਤੇ ਇਹੋ ਹੀ ਬਚਨ ਸੁਣ ਕੇ ਨਾ ਅੱਜ ਇੰਨਾ ਮਨ ਖੁਸ਼ ਹੋਇਆ ਤੇ ਅਗਾੜੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਮਹਾਂਪੁਰਸ਼ ਜਿਹੜੇ ਬਾਬਾ ਜੋਗਾ ਜੀ ਆ, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਰਾ ਸਕੂਲ ਚੱਲ ਰਿਹਾ ਵਾ। ਬਾਕੀ ਇਹੋ ਮੈਂ ਕਹਾਂਗਾ ਕਿ ਬੱਚਿਓ, ਇਦਾਂ ਹੀ ਆਪਣਾ ਵਧੀਆ ਕਸਰਤ ਕਰਦੇ ਰਹੋ, ਵਧੀਆ ਪੜ੍ਹਦੇ ਰਹੋ। ਮਹਾਰਾਜ ਦੀ ਬਾਣੀ ਵਿੱਚ ਵੀ ਆਉਂਦਾ ਵਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਕੋਈ ਵੀ ਆਪਾਂ ਇਹੋ ਜਿਹੀ ਚੀਜ਼ ਦਾ ਇਸਤੇਮਾਲ ਨਹੀਂ ਕਰਨਾ ਜਿਹਦੇ ਵਿੱਚ ਸਾਡੀ ਸਿਹਤ ਨੂੰ ਕੋਈ ਨੁਕਸਾਨ ਹੋਵੇ। ਜੇ ਆਪਾਂ ਤੰਦਰੁਸਤ ਰਵਾਂਗੇ ਤੇ ਫੇਰ ਹੀ ਆਪਾਂ ਕਿਸੇ ਨੂੰ ਅਗਾਂਹ ਤੰਦਰੁਸਤ ਰੱਖ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਵੱਲੋਂ ਇਹੀ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ ਕਿ ਜਿੱਥੇ ਜਿੱਥੇ ਆਪਾਂ ਪੜ੍ਹਦੇ ਵੀ ਹਾਂ, ਵਿੱਦਿਆ ਪ੍ਰਾਪਤ ਕਰਦੇ ਹਾਂ, ਉੱਥੇ ਉੱਥੇ ਆਪਾਂ ਨੂੰ ਗੁਰਸਿੱਖੀ ਰੱਖਣੀ ਬੜੀ ਜ਼ਰੂਰੀ ਹੈ।
ਚਲੋ ਹੁਣ ਤੁਸੀਂ ਹੱਲਾ ਰੋ ਛੱਡ ਦਿਓ, ਚਲੋ ਬਲੂਨ ਛੱਡ ਦਿਓ। ਚਲੋ, ਛੱਡ ਦਿਓ ਜੀ, ਛੱਡ ਦਿਓ। ਚਲੋ, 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 ਚਲੋ।
ਬੋਲੇ ਸੋ ਨਿਹਾਲ। ਮੁੰਡੇ ਕੀ ਮੰਮੀ ਨੇ ਨੱਚੂ ਮਾਸੀ ਮੁੰਡੇ ਦੀ, ਪਹਿਲਾਂ ਮੈਂ ਨੱਚੂ, ਪਹਿਲਾਂ ਮੈਂ ਨੱਚੂ ਮਾਸੀ ਮੁੰਡੇ ਦੀ, ਫੇਰ ਮਾਮੀ ਨਾਲ ਰਹਿਣਾ। ਨੱਚ ਕਬੂਤਰੀਏ, ਰੋਜ਼ ਮੇਰ ਨੀ ਰਹਿਣਾ, ਨੱਚ ਕਬੂਤਰੀਏ। ਹੱਲੇ ਕਾਲਜਾ ਮੰਡੀਰ ਦਾ,
ਆ ਜਿਹੜਾ ਮਨ ਨੂੰ ਬੜੀ ਖੁਸ਼ੀ ਹੋਈ ਹੈ ਜੀ, ਜਿਹੜੇ ਸਕੂਲ ਦੇ ਮੇਨ ਆਪਣਾ ਐਮਡੀ ਆ Baba Joga Singh ji ਮਹਾਂਪੁਰਸ਼, ਉਹਨਾਂ ਦੀ ਸਾਰੀ ਨਿਗਰਾਨੀ ਵਿੱਚ ਜਿਹੜਾ ਸਕੂਲ ਚੱਲ ਰਿਹਾ ਵਾ ਤੇ ਪ੍ਰਿੰਸੀਪਲ ਸਾਹਿਬ doctor Palwinder Singh ji, ਉਹਨਾਂ ਨਾਲ ਮਿਲ ਕੇ ਸਾਨੂੰ ਬੜੀ ਖੁਸ਼ੀ ਹੋਈ।
Next participants are sixth class Abjeet Singh, Deepak from first house, Amritpal Singh, Dilpreet Singh from second house, Anshveer Singh, Ekamjot Singh from third house, Arshpreet Singh, Harpreet Singh from fourth house.
ਉਹਨਾਂ ਦੱਸਿਆ ਵੀ ਮਹਾਂਪੁਰਸ਼ ਬਾਬਾ ਗੱਜਣ ਸਿੰਘ ਦਾ ਇੱਕੋ ਹੀ ਜਿਹੜਾ ਉਪਰਾਲਾ ਸੀ ਵੀ ਇਹੋ ਜਿਹਾ school Punjab ਦੇ ਵਿੱਚ, ਸਾਰੇ ਇੰਡੀਆ ਵਿੱਚ ਬਣਾਉਣਾ ਵਾ। CBS ਦੇ ਵਿੱਚ ਸਭ ਤੋਂ ਘੱਟ ਜਿਹਦੀ ਫੀਸ ਹੋਏਗੀ ਤੇ ਪਲੱਸ 2 ਤੱਕ ਇਹ ਸਕੂਲ ਆ।
Game is 600 meter race.
ਬੱਚਿਆਂ ਨੇ ਬੜਾ ਵਧੀਆ ਸਹਿਯੋਗ ਦਿੱਤਾ ਵਾ। 4th class, 5th, 6th class ਦੇ ਬੱਚਿਆਂ ਨੇ long jump, high jump, running, ਬਹੁਤ ਸੋਹਣੀਆਂ ਖੇਡਾਂ ਚੱਲ ਰਹੀਆਂ ਵਾ, ਉਹਦੇ ਵਿੱਚ Giddha, bhangra.
600 meter race participants are Abjeet Singh, Deepak from first house, Amritpal Singh, Dilpreet Singh from second house, Anshveer Singh, Ekamjot Singh from third house, Arshpreet Singh, Harpreet Singh from fourth house.
ਤੇ ਬਾਬਾ ਜੀ ਨੇ ਇਹੋ ਹੀ ਬਚਨ ਛੱਡਿਆ ਸੀ ਕਿ ਘੱਟ ਫੀਸ ਦੇ ਵਿੱਚ ਜਿਹੜਾ ਉਹ ਸਕੂਲ ਆਪਾਂ ਚਲਾਉਣਾ ਵਾ। ਜਿਹੜੇ ਇੱਥੇ ਇਹਨਾਂ ਦੱਸਿਆ ਵੀ 700 ਬੱਚਾ ਜਿਹੜਾ ਇੱਥੇ ਪੜ੍ਹ ਰਿਹਾ ਵਾ ਤੇ ਬਾਬਾ ਜੀ ਕਹਿੰਦੇ ਹੁੰਦੇ ਸੀ ਵੀ ਬਾਹਰੋਂ foreign ਤੋਂ ਜਿਹੜੇ ਬੱਚੇ ਆ ਕੇ ਇੱਥੇ ਪੜ੍ਹਿਆ ਕਰਨਗੇ। ਤੇ Baba ji ਦੇ ਨਕਸ਼ੇ ਕਦਮਾਂ ਤੇ ਇਦਾਂ ਡਾਕਟਰ ਸਾਹਿਬ ਚੱਲ ਰਹੇ ਆ। ਅਸੀਂ ਪ੍ਰਮਾਤਮਾ ਅਗਾੜੀ ਇਹੋ ਅਰਦਾਸ ਕਰਦੇ ਆ ਵੀ ਇਹ ਜਿਹੜਾ ਸਕੂਲ ਆ ਉਹ ਆਲ ਇੰਡੀਆ ਦੇ ਵਿੱਚ ਇੱਕ ਨੰਬਰ ਦਾ ਆਵੇ। ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਵੀ ਵੱਧ ਤੋਂ ਵੱਧ ਉਤਸ਼ਾਹਿਤ ਕਰ ਰਹੇ ਆ। ਸਾਲ ਦੇ ਵਿੱਚ ਇਹ ਦੋ ਇਵੈਂਟ ਕਰਾਉਂਦੇ ਆ ਤੇ ਆਪਾਂ ਡਾਕਟਰ ਸਾਹਿਬ ਨੂੰ ਕਵਾਂਗੇ ਤੇ ਜਿੱਥੇ ਖੇਡਾਂ ਦੇ ਨਾਲ ਨਾਲ ਸਾਡੀ ਇਹ ਡਿਊਟੀ ਲਾਉਣਗੇ, ਆਪਾਂ ਰਾਤ ਦਿਨ ਇਹਨਾਂ ਦੀ ਜਿਹੜਾ ਸੇਵਾ ਦੇ ਵਿੱਚ ਹਾਜ਼ਰ ਆ। ਸਟਾਰਟਿੰਗ ਮੈਂ ਆਪਣੀ ਰੈਸਲਿੰਗ ਕੀਤੀ। ਉਹਨਾਂ ਦਿਨਾਂ ਦੇ ਵਿੱਚ ਖੁਰਾਕਾਂ ਜਿਹੜੀਆਂ ਬੜੀਆਂ ਪਿਓਰ ਹੁੰਦੀਆਂ ਸੀ, ਫੋਨ ਵਗੈਰਾ ਨਹੀਂ ਹੁੰਦਾ ਸੀ, ਸੋਸ਼ਲ ਮੀਡੀਆ ਵੀ ਬੜਾ ਘੱਟ ਸੀ। ਪਰ ਜਿੰਨਾ ਆਪਾਂ ਵਿਕਾਸ ਕੀਤਾ ਨਾ, ਓਨਾ ਆਪਾਂ ਵਿਨਾਸ਼ ਕਰ ਰਹੇ ਹਾਂ। ਵਿਨਾਸ਼ ਤਾਂ ਕਰ ਰਹੇ ਹਾਂ ਕਿ ਆਪਾਂ ਜਿਹੜੀਆਂ ਚੀਜ਼ਾਂ ਮਿਸਯੂਜ਼ ਜ਼ਿਆਦਾ ਕਰ ਰਹੇ ਹਾਂ। ਬੱਚੇ ਮੰਨ ਲਓ ਫੋਨ ਹੀ ਆ, ਫੋਨ ਦੇ ਵਿੱਚ ਵੀ ਬੜਾ ਕੁਝ ਚੰਗਾ ਹੈਗਾ, ਸਿੱਖਣ ਨੂੰ ਬਹੁਤ ਕੁਝ ਚੰਗਾ ਹੈਗਾ, ਪਰ ਇਹਨੂੰ ਆਪਾਂ ਨੈਗੇਟਿਵ ਦੇ ਵਿੱਚ ਜ਼ਿਆਦਾ ਕਨਵਰਟ ਕਰ ਰਹੇ ਹਾਂ। ਮੈਂ ਬੱਚਿਆਂ ਨੂੰ ਇਹੋ ਹੀ ਪ੍ਰੇਰਨਾ ਦਊਂਗਾ ਕਿ ਇਹਦੇ ਨਾਲ ਦੇ ਨਾਲ ਤੁਸੀਂ ਆਪਣੀ ਚੰਗੀ ਖੁਰਾਕ ਖਾਓ। ਜੇ ਤੁਹਾਨੂੰ ਦੁੱਧ ਵੀ ਆਪਾਂ ਕਹਿੰਦੇ ਆ ਵੀ ਉਹ ਵੀ ਚਾਕਲੇਟ ਪਾ ਕੇ ਜਾਂ ਬੋਰਨਵੀਟਾ ਪਾ ਕੇ ਪੀਂਦੇ ਜੇ, ਤੁਹਾਨੂੰ ਸਮੈਲ ਆਉਂਦੀ ਆ। ਇਸ ਕਰਕੇ ਦੁੱਧ, ਦਹੀਂ, ਜਿਹੜੀਆਂ ਪੁਰਾਣੀਆਂ ਖੁਰਾਕਾਂ ਵਾ, ਇਹ ਜ਼ਰੂਰ ਇਸਤੇਮਾਲ ਕਰੋ। ਫਾਸਟ ਫੂਡ, ਜੰਕ ਫੂਡ ਜਿਹੜਾ ਉਹ ਘੱਟ ਖਾਓ ਤੇ 2 ਘੰਟੇ ਆਪਣੀ ਕਸਰਤ ਜਿਹੜਾ ਜ਼ਰੂਰ ਕਰੋ।
ਜਦੋਂ ਅੱਜ ਨੌਜਵਾਨ ਜਿਹੜਾ ਵਾ ਸਿਹਤ ਪੱਖੋਂ ਜਿਹੜੇ ਆ ਕਾਫੀ ਮਤਲਬ ਉਹੋ ਜਿਹੀਆਂ ਖੁਰਾਕਾਂ ਨਹੀਂ ਮਿਲਦੀਆਂ, ਲੋਕੀ ਕੁਰਕੁਰੇ, ਚਿਪਸ ਵਗੈਰਾ ਜਿਹੜੇ ਖਾਂਦੇ ਆ, ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਨਹੀਂ, ਇਹ ਚੀਜ਼ਾਂ ਦਾ ਵੇਖੋ ਜੀ ਬਹੁਤ ਜ਼ਿਆਦਾ ਨੁਕਸਾਨ ਆ, ਫੂਡ ਪੁਆਇਜ਼ਨ ਹੁੰਦੀ ਆ। ਕੱਲ੍ਹ ਵੇਖੋ ਕਿੰਨੇ ਬੱਚਿਆਂ ਨੂੰ ਆ, ਛੋਟੇ ਛੋਟੇ ਬੱਚੇ ਆ, ਕੈਂਸਰ, ਸ਼ੂਗਰ, ਕਿੰਨੀਆਂ ਕਿੰਨੀਆਂ ਬਿਮਾਰੀਆਂ।
1-2% ਛੱਡ ਕੇ ਹਰ ਬੱਚੇ ਜਾਂ ਹਰ ਬੰਦੇ ਦੇ ਅੰਦਰ ਸਟੋਨ ਪੈਦਾ ਹੋ ਰਹੀ ਹੈ, ਕਿਉਂਕਿ ਉਹਦੇ ਵਿੱਚ ਅਸੀਂ ਕੀ ਆ ਕਿ ਪਾਣੀ ਜਿਹੜਾ ਨਾ ਬਿਲਕੁਲ ਜਿਹੜਾ ਮਾੜਾ ਪੀ ਰਹੇ ਆ। ਫਿਲਟਰ ਜ਼ਰੂਰ ਲਵਾ ਰਹੇ ਆ, ਪਰ ਜਿੰਨੇ ਵੀ ਮਿਨਰਲ ਵਗੈਰਾ ਵਾ, ਉਹ ਅਸੀਂ ਸਾਰੇ ਵੇਸਟ ਕਰ ਰਹੇ ਆ। ਮੈਂ ਇਹੋ ਕਹਾਂਗਾ ਕਿ ਕੋਸ਼ਿਸ਼ ਕਰੋ ਕਿ ਜਿਹੜਾ ਪਾਣੀ ਹੈ ਨਾ, ਬਾਡੀ ਵਿੱਚ ਸਾਨੂੰ ਬਿਲਕੁਲ ਸਾਫ਼ ਸੁਥਰਾ ਪੀਣਾ ਚਾਹੀਦਾ ਵਾ। ਘੜੇ ਦਾ ਪਾਣੀ ਇਸਤੇਮਾਲ ਕਰੋ ਤੇ ਜਿਹੜਾ ਜੰਕ ਫੂਡ ਆ, ਫਾਸਟ ਫੂਡ ਆ, ਇਹਨੂੰ ਬਿਲਕੁਲ ਬੰਦ ਕਰੋ। ਇਹਦਾ ਨੁਕਸਾਨ ਹੀ ਨੁਕਸਾਨ ਹੈ ਤੇ ਚੰਗੀ ਖੁਰਾਕ ਖਾਓ।